YouTube channel Kohinoor ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ, ਯਾਨੀ ਕਿ ਯਾਦਵਿੰਦਰ ਸਿੰਘ ਗਿੱਲ ਵੱਲੋਂ ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਰੂਬਰੂ ਕਰਾਉਂਦੇ ਆ ਮਾਨਸਾ ਜ਼ਿਲ੍ਹੇ ਦਾ ਪਿੰਡ ਤੇ ਹਰਿਆਣੇ ਦਾ ਸਾਂਝੇ ਤੌਰ ਤੇ ਮਲਕਪੁਰ ਭੀਮੜਾ ਅਤੇ ਲੱਧੂਵਾਸ। ਇਹਨਾਂ ਦੇ ਨੌਜਵਾਨ ਸੱਜਣਾ ਵੱਲੋਂ ਫਤਿਹਗੜ੍ਹ ਸਾਹਿਬ ਵਿਖੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦੀ ਯਾਦ ਵਿੱਚ ਲੰਗਰ ਦਾ ਪ੍ਰਬੰਧ ਕੀਤਾ ਗਿਆ ਹੈ ਸ਼ਹੀਦੀ ਜੋੜ ਮੇਲੇ ਨੂੰ ਸਮਰਪਿਤ। ਅੱਜ ਤੁਹਾਨੂੰ ਦਰਸ਼ਨ ਕਰਵਾਉਂਦੇ ਆ ਸੰਗਤਾਂ ਦੇ।
ਛੇ ਆਪਾਂ ਸਪੀਕਰ ਜੇ ਲਾਉਣੇ ਤੇ ਮੈਂ ਉਹਨਾਂ ਨੂੰ ਫੜਾ ਦਾਂਗਾ, ਕਹਿ ਦੇਣਾ ਵੀ ਆ ਜਾਣਗੇ।
ਦਸ ਗੱਟੇ ਆਪਣੇ ਕੋਲੇ ਬਹੁਤ ਨੇ। ਆਪਾਂ ਤੇ ਬਾਹਰ ਵਾਲਾ ਸਟਿੱਕਰ ਕਟਾ ਕੇ ਨਾ ਉਸ ਤੇ ਐਂ ਚੇਪ ਦੇਣਾ।
ਚੇਪ ਹੀ ਦੇਣਗੇ ਉਹਨਾਂ ਕੋਲ ਟੇਪ ਨੂੰ ਆਪ ਕੋਈ।
ਚੇਪ
ਆਹ ਸੰਗਤ ਖੜੀ ਆ, ਬਹੁਤ ਉਪਰਾਲਾ ਕੀਤਾ ਇਹਨਾਂ ਨੇ। ਸਵੇਰੇ ਚਾਰ ਵਜੇ ਉੱਠ ਕੇ ਪਹਿਲਾਂ ਦੁੱਧ ਇਕੱਠਾ ਕੀਤਾ ਪਿੰਡਾਂ ਚੋਂ। ਹਾਂਜੀ ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਬਹੁਤ ਵਧੀਆ ਉਪਰਾਲਾ ਕੀਤਾ ਤੁਸੀਂ, ਜਿਹੜਾ ਫਤਿਹਗੜ੍ਹ ਸਾਹਿਬ ਵਿਖੇ ਸ਼ਹੀਦੀ ਜੋੜ ਮੇਲੇ ਨੂੰ ਸਮਰਪਿਤ ਲੰਗਰ ਦਾ ਪ੍ਰਬੰਧ ਕੀਤਾ। ਹਾਂਜੀ, ਕੋਈ ਆਓ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ। ਹਾਂਜੀ, ਕਿਵੇਂ ਆਪਣਾ ਕਿੰਨਾ ਕੁ ਦੁੱਧ ਤੁਸੀਂ ਇਕੱਠਾ ਕੀਤਾ ਤੇ ਕੀ ਤੁਹਾਡਾ ਹੈਗਾ ਪ੍ਰੋਗਰਾਮ ਉੱਥੇ ਲੰਗਰ ਲਾਉਣ ਦਾ?
ਦੁੱਧ ਆਪਣੇ ਕੋਲ ਜੀ ਅਠਾਈ ਕੁਆਂਟਲ ਦੇ ਕਰੀਬ ਇਕੱਠਾ ਹੋ ਗਿਆ ਜੀ।
ਅੱਛਾ,
ਤੇ ਫਤਿਹਗੜ੍ਹ ਸਾਹਿਬ ਅਸੀਂ ਪੱਚੀ ਤਰੀਕ ਤੋਂ ਦੁੱਧ ਸਟਾਰਟ ਕਰ ਦੇਣਾ।
ਠੀਕ ਆ।
ਹਾਂ, ਦੋ ਤਿੰਨ ਦਿਨ ਪਹਿਲਾਂ ਤਾਂ ਅਸੀਂ ਤਾਂ ਹੀ ਜਾ ਰਹੇ ਹਾਂ।
ਹੂੰ, ਕਿੰਨੇ ਦਿਨ ਲੰਗਰ ਦਾ ਹੈਗਾ ਤੁਹਾਡਾ ਟੀਚਾ?
ਲੰਗਰ ਤਿੰਨ ਦਿਨ ਲੰਗਰ ਚਲਾਉਣਾ, ਦੁੱਧ ਦਾ ਹੀ ਲੰਗਰ ਚੱਲਣਾ।
ਠੀਕ ਹੈ, ਦੁੱਧ ਦਾ ਹੀ ਲੰਗਰ ਚੱਲਣਾ। ਅੱਛਾ, ਬਹੁਤ ਵਧੀਆ ਉਪਰਾਲਾ ਬਾਈ ਜੀ।
ਇਹ ਦੁੱਧ ਆਪਣਾ ਪੰਜ ਛੇ ਪਿੰਡਾਂ ਚੋਂ ਇਕੱਠਾ ਹੋਇਆ, ਉੱਡਤਾਂ ਤੋਂ, ਆਲਮਪੁਰ ਮੰਦਰਾਂ ਤੋਂ, ਮਲਕੋ ਤੋਂ ਤੇ ਹਾਕਮ ਵਾਲਾ ਤੋਂ ਕੀਤਾ, ਲੱਧੂਵਾਸ ਤੋਂ ਤੇ ਭੀਮੜੇ।
ਅੱਛਾ, ਠੀਕ ਹੈ।
ਹਾਂ
ਕਿੰਨਾ ਕੁ ਦੁੱਧ, ਤੀਹ ਪੈਂਤੀ ਕੁਇੰਟਲ ਇਕੱਠਾ ਹੋ ਗਿਆ?
ਹਾਂ, ਤੀਹ ਕੁਆਂਟਲ ਦੇ ਕਰੀਬ ਹੈ।
ਇਹ ਫਿਰ ਕਿੱਥੇ ਸਾਂਭਿਆ ਤੁਸੀਂ ਇੰਨੇ ਦਿਨਾਂ ਦੁੱਧ? ਇੱਕ ਦਿਨ 'ਚ ਇਕੱਠਾ ਕੀਤਾ ਕਿ?
ਇਹ ਸਾਰਾ ਦੁੱਧ ਬੁਢਲਾਡੇ ਨਾ ਦਸ ਦਿਨ ਲੱਗ ਗਏ ਆਪਾਂ ਨੂੰ ਦੁੱਧ ਇਕੱਠਾ ਕਰਨ ਤੇ।
ਅੱਠ ਦਸ ਦਿਨਾਂ ਦੇ ਇਕੱਠਾ ਕਰੇ।
ਅੱਛਾ, ਤੇ ਦੁੱਧ,
ਹਾਂ, ਬੁਢਲਾਡੇ ਕਾਰਖਾਨੇ ਦੇ ਵਿੱਚ ਜਮਾ ਸਾਰਾ ਦੁੱਧ,
ਉਹਦੀ ਸਿੱਲੀ ਸਿੱਲੀ ਤਿਆਰ
ਅੱਛਾ,
ਰੋਜ਼ ਗੱਡੀ ਉੱਥੋਂ ਜਾਇਆ ਕਰੋ।
ਕਰਵਾਤੀ ਜੀ।
ਠੀਕ ਆ।
ਸਿੱਲੀ ਬਣ ਕੇ ਤੋਂ ਬਸ ਸਿੱਲੀਆਂ ਡੇਲੀ ਗੱਡੀ ਸਾਡੀ ਜਾਇਆ ਕਰੂਗੀ ਇੱਥੋਂ, ਕਿਰਾਏ ਤੇ ਕਰਾਈ ਹੈ ਜੀ, ਉਹ ਡੇਲੀ ਸਪਲਾਈ ਕਰਿਆ ਕਰੂ ਸਾਨੂੰ ਦੁੱਧ, ਇੱਥੋਂ ਸਿੱਲੀ ਲੈ ਜਾਇਆ।
ਅੱਛਾ, ਠੀਕ ਆ, ਠੀਕ ਠੀਕ ਠੀਕ। ਬਹੁਤ ਵਧੀਆ ਹਿੰਮਤ ਕੀਤੀ ਆ ਨੌਜਵਾਨਾਂ ਨੇ। ਅੱਜ ਤੁਹਾਨੂੰ ਦਰਸ਼ਨ ਕਰਵਾਉਂਦੇ ਆ ਮੁੰਡਿਆਂ ਦੇ ਸਾਰਿਆਂ ਦੇ। ਕਿੰਨੇ ਟਰਾਲੀਆਂ ਨੇ ਆਪਣੇ ਬਾਈ ਜੀ? ਚਾਰ ਜੀ। ਚਾਰ ਟਰਾਲੀਆਂ ਜਾ ਰਹੀਆਂ ਨੇ, ਕੁਛ ਟਰਾਲੀਆਂ ਅੱਗੇ ਲੰਘ ਗਈ, ਇੱਕ ਟਰਾਲੀ ਇਹਨਾਂ ਦੀ, ਇੱਕ ਟਰਾਲੀ ਅੱਗੇ ਲੰਘ ਗਈ। ਠੀਕ ਹੈ, ਬਹੁਤ ਵਧੀਆ ਉਪਰਾਲਾ। ਬਹੁਤ ਸਿੱਖ ਸੰਗਤਾਂ ਵੱਲੋਂ ਇਹੋ ਜਿਹੇ ਲੰਗਰ ਲਾਏ ਜਾਂਦੇ ਨੇ। ਇਹਨਾਂ ਨੇ ਵੀ ਦੁੱਧ ਦਾ ਲੰਗਰ ਲਾਉਣਾ ਉੱਥੇ ਮਾਤਾ ਗੁਜਰ ਕੌਰ ਜੀ ਅਤੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ।
ਹਰ ਮਹੀਨੇ ਸਬਜ਼ੀ ਵਾਲਾ ਹਜ਼ੂਰ ਸਾਹਿਬ ਵਾਲਾ ਹੀ ਬੋਲਦੇ।
ਇੱਕ ਉਪਰਾਲਾ ਇਹ ਕਮੇਟੀ ਹੋਰ ਵੀ ਕਰਦੀ ਆ ਵੀ ਸਬਜ਼ੀ ਦਾ ਲੰਗਰ ਵੀ, ਇਹ ਲੰਗਰ ਦਾ ਮਤਲਬ ਪ੍ਰਸ਼ਾਦਾ ਸਬਜ਼ੀ ਹਜ਼ੂਰ ਸਾਹਿਬ ਵਾਸਤੇ ਵੀ ਤਿਆਰ ਕਰਦੇ ਨੇ। ਉਹਨਾਂ ਦੀ ਵੀ ਇੱਕ ਦਿਨ ਵੀਡੀਓ ਬਣਾ ਕੇ ਤੁਹਾਨੂੰ ਪੇਸ਼ ਕਰਾਂਗੇ।
ਆਹ ਟਰਾਲੀਆਂ ਭਰੀਆਂ ਹੋਈਆਂ ਨੇ ਰਸਦ ਦੀਆਂ, ਪਾਣੀ ਦਾ ਪ੍ਰਬੰਧ ਕੀਤਾ, ਨਾਲ ਹੀ ਪਾਣੀ ਲੈ ਕੇ ਚੱਲੇ ਨੇ। ਹਾਂਜੀ, ਅੱਜ ਤੱਕ ਲਈ ਇੰਨਾ ਹੀ। ਅਗਲੀ ਵੀਡੀਓ ਫੇਰ ਤੁਹਾਡੀ ਇਹਨਾਂ ਨੂੰ ਪਾ ਕੇ ਤੋਰਾਂਗੇ। ਇਹ ਕਮੇਟੀ ਬਹੁਤ ਵਧੀਆ ਉਪਰਾਲਾ ਕਰ ਰਹੀ ਆ। ਹਜੂਰ ਸਾਹਿਬ ਹਰ ਮਹੀਨੇ ਲੰਗਰ ਲਾਉਂਦੇ ਨੇ ਇਹ। ਤਦ ਤੱਕ ਲਈ ਧੰਨਵਾਦ। ਠੀਕ ਆ ਹਰਦੇਵ।